ਅਨਾਜ ਮੰਡੀ ਖਰੜ ਨੇੜੇ ਸ਼ਰਾਬ ਦੇ ਠੇਕੇ ਅਤੇ ਅਹਾਤੇ ਨੂੰ ਚੁਕਵਾਉਣ ਬਾਰੇ ਬਾਬਾ ਫਤਿਹ ਸਿੰਘ ਨਗਰ ਅਤੇ ਗੋਲਡਨ ਸਿਟੀ ਨਿਵਾਸੀਆਂ ਨੇ ਪ੍ਰੋਗਰੈਸਿਵ ਫਰੰਟ ਪੰਜਾਬ ਦੀ ਅਗਵਾਈ ਵਿੱਚ ਮਾਨਯੋਗ ਏਡੀਸੀ ਮੋਹਾਲੀ ਨੂੰ ਮੰਗ ਪੱਤਰ ਦਿੱਤਾ। ਨਗਰ ਨਿਵਾਸੀਆਂ ਨੇ ਦੱਸਿਆ ਕਿ ਇੱਕ ਰਸਤਾ ਹੋਣ ਕਾਰਨ ਇਸ ਠੇਕੇ ਕੋਲੋਂ ਬੱਚਿਆਂ ਅਤੇ ਮਹਿਲਾਵਾਂ ਦਾ ਲੰਘਣਾ ਬਹੁਤ ਮੁਸ਼ਕਿਲ ਹੈ। ਨਗਰ ਨਿਵਾਸੀਆਂ ਨੇ ਕਿਹਾ ਕਿ ਅਨਾਜ ਮੰਡੀ ਦੇ ਦੂਜੇ ਗੇਟ ਦੇ ਸਾਹਮਣੇ ਬਡਾਲਾ ਰੋਡ ਤੇ ਪਹਿਲਾਂ ਹੀ ਠੇਕਾ ਮੌਜੂਦ ਹੈ। ਪਤਾ ਲੱਗਾ ਹੈ ਕਿ ਇਹ ਠੇਕਾ ਉਹਨਾਂ ਵੱਲੋਂ ਆਪਣੀ ਮਰਜ਼ੀ ਨਾਲ ਚਲਾਇਆ ਜਾ ਰਿਹਾ ਹੈ। ਪ੍ਰੋਗਰੈਸਿਵ ਫਰੰਟ ਪੰਜਾਬ ਦੇ ਪ੍ਰਧਾਨ ਹਰਮਿੰਦਰ ਸਿੰਘ ਮਾਵੀ ਨੇ ਕਿਹਾ, ਇੱਕ ਪਾਸੇ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾ ਰਹੀ ਹੈ, ਦੂਸਰੇ ਪਾਸੇ ਸ਼ਰਾਬ ਦੇ ਨਾਜਾਇਜ਼ ਠੇਕੇ ਤੜਾਤੜ ਖੁੱਲ ਰਹੇ ਹਨ। ਸਰਦਾਰ ਮਾਵੀ ਨੇ ਕਿਹਾ ਕਿ ਜੇਕਰ ਜਲਦ ਇਸ ਠੇਕੇ ਨੂੰ ਬੰਦ ਨਾ ਕਰਵਾਇਆ ਗਿਆ ਤਾਂ ਸਾਰੇ ਨਗਰ ਨਿਵਾਸੀ ਅਤੇ ਸਮੂਹ ਪ੍ਰੋਗਰੈਸਿਵ ਫਰੰਟ ਪੰਜਾਬ ਦੇ ਆਗੂ ਅਤੇ ਅਹੁਦੇਦਾਰ ਇਸ ਵਿਰੁੱਧ ਵੱਡਾ ਸੰਘਰਸ਼ ਕਰਨਗੇ। ਪ੍ਰੋਗਰੈਸਿਵ ਫਰੰਟ ਪੰਜਾਬ ਦੇ ਚੇਅਰਮੈਨ ਐਡਵੋਕੇਟ ਦਰਸ਼ਨ ਸਿੰਘ ਧਾਲੀਵਾਲ ਨੇ ਕਿਹਾ, ਸ਼ਰਾਬ ਵੀ ਇੱਕ ਨਸ਼ਾ ਹੈ, ਇਸ ਨਾਲ ਵੀ ਪਰਿਵਾਰਾਂ ਵਿੱਚ ਅਕਸਰ ਤਣਾਅ ਪੈਦਾ ਹੁੰਦਾ ਹੈ, ਪਰ ਸਰਕਾਰ ਇਸ ਵੱਲ ਕੋਈ ਧਿਆਨ ਨਹੀਂ ਦੇ ਰਹੀ। ਜੇਕਰ ਜਲਦ ਇਸ ਨਾਜਾਇਜ਼ ਠੇਕਿਆਂ ਨੂੰ ਬੰਦ ਨਾ ਕੀਤਾ ਗਿਆ ਤਾਂ ਅਸੀਂ ਕਾਨੂੰਨੀ ਲੜਾਈ ਸ਼ੁਰੂ ਕਰਾਂਗੇ। ਸ਼੍ਰੀ ਧਾਲੀਵਾਲ ਨੇ ਕਿਹਾ ਕਿ ਦੇਸ਼ ਦੇ ਸੰਵਿਧਾਨ ਵਿੱਚ ਲਿਖਿਆ ਹੈ ਕਿ ਪ੍ਰਦੇਸ਼ ਸਰਕਾਰਾਂ ਸੂਬੇ ਨੂੰ ਸ਼ਰਾਬ ਮੁਕਤ ਕਰਵਾਉਣਗੀਆਂ, ਪਰ ਪੰਜਾਬ ਸਰਕਾਰ ਇਸ ਤੋਂ ਉਲਟ ਸੂਬੇ ਵਿੱਚ ਹਰ ਸਾਲ ਸ਼ਰਾਬ ਦੀ ਖਪਤ ਵਧਾ ਰਹੀ ਹੈ। ਆਓ ਦੇਖਦੇ ਹਾਂ ਸਾਡੇ ਚੈਨਲ ਦੀ ਟੀਮ ਨਾਲ ਆਗੂਆਂ ਅਤੇ ਨਗਰ ਨਿਵਾਸੀਆਂ ਨੇ ਜੋ ਗੱਲਬਾਤ ਕੀਤੀ।
ਅਸੀਂ ਖਰੜ ਨਿਵਾਸੀ ਏਡੀਸੀ ਸਾਹਿਬ ਨੂੰ ਮਿਲ ਕੇ ਬੇਨਤੀ ਕੀਤੀ ਹੈ ਕਿ ਅਨਾਜ ਮੰਡੀ ਦੇ ਨਾਲ ਕੁਝ ਸਮੇਂ ਤੋਂ ਠੇਕਾ ਖੋਲ੍ਹਿਆ ਗਿਆ ਹੈ, ਜਿਹਦੇ ਨਾਲ ਮੀਟ ਦੀਆਂ ਵੀ ਦੁਕਾਨਾਂ ਹਨ। ਇਸ ਬਾਰੇ ਪਹਿਲਾਂ ਵੀ ਅਸੀਂ ਕਈ ਐਸਡੀਐਮ ਸਾਹਿਬ ਨੂੰ, ਹੋਰ ਕਈਆਂ ਨੂੰ ਬੇਨਤੀ ਕਰ ਚੁੱਕੇ ਹਾਂ, ਕਿਸੇ ਨੇ ਕੋਈ ਸੁਣਵਾਈ ਨਹੀਂ ਕੀ- ਕੀਤੀ ਹੈ। ਏਡੀਸੀ ਸਾਹਿਬ ਨੂੰ ਹੁਣ ਬੇਨਤੀ ਕੀਤੀ ਹੈ, ਉਹਨਾਂ ਨੇ ਵਿਸ਼ਵਾਸ ਦਵਾਇਆ ਹੈ ਕਿ ਇਹਦੇ ਬਾਰੇ ਛੇਤੀ ਤੁਰੰਤ ਕਾਰਵਾਈ ਕੀਤੀ ਜਾਵੇ।
ਠੀਕ ਹੈ।
ਅੱਜ ਖਰੜ ਤੋਂ ਵੱਡੀ ਗਿਣਤੀ ਦੇ ਵਿੱਚ ਅ, ਫਤਿਹ ਇਨਕਲੇਵ ਤੇ ਗੋਲਡਨ ਸਿਟੀ ਦੇ ਨਿਵਾਸੀ ਏਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ। ਮਸਲਾ ਇਹ ਹੈ ਕਿ ਅ, ਅੱਜ ਪੰਜਾਬ ਦੇ ਵਿੱਚ ਜਿਹੜੇ ਠੇਕੇ ਖੁੱਲੇ ਹੋਏ ਆ, ਅੱਜ ਨਹੀਂ, ਇਸ ਤੋਂ ਪਹਿਲਾਂ ਵੀ ਜਿਹੜੀ ਵੀ ਸਰਕਾਰ ਬਣਦੀ ਹੈ ਉਹਦੇ ਲੀਡਰਾਂ ਵੱਲੋਂ ਠੇਕੇ ਖੋਲ੍ਹੇ ਜਾਂਦੇ ਆ, ਕਿਉਂਕਿ ਆਮ ਬੰਦੇ ਨੂੰ ਤਾਂ ਕੋਈ ਰੁਜ਼ਗਾਰ ਨਹੀਂ ਦਿੱਤਾ ਜਾਂਦਾ। ਇਹ ਸਾਰੇ ਪਹੁੰਚ ਵਾਲੇ ਲੋਕ ਨੇ। ਠੇਕਾ ਇੱਕ ਅਲਾਟ ਹੋਇਆ ਹੁੰਦਾ ਹੈ ਤੇ ਉਹਦੀਆਂ ਬ੍ਰਾਂਚਾਂ ਅੱਗੇ ਦਸ ਦਸ ਖੋਲ੍ਹੀਆਂ ਜਾਂਦੀਆਂ।
ਕੋਈ ਦੇਖਣ ਵਾਲਾ ਨਹੀਂ ਹੈ। ਜਿੱਥੇ ਸਰਕਾਰ ਨੇ ਪੰਜਾਬ ਦੇ ਲੋਕਾਂ ਨਾਲ ਇਹ ਵਾਅਦਾ ਕੀਤਾ ਸੀ ਕਿ ਅਸੀਂ ਤਿੰਨ ਮਹੀਨਿਆਂ 'ਚ ਜਾਂ ਚਾਰ ਮਹੀਨਿਆਂ ਦੇ ਵਿੱਚ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰ ਦਿਆਂਗੇ, ਉੱਥੇ ਉਲਟਾ ਇਹ ਹੋ ਰਿਹਾ ਹੈ ਕਿ ਹਰ ਮਹੱਲੇ ਗਲੀ ਦੇ ਵਿੱਚ ਠੇਕੇ ਖੋਲ੍ਹ ਕੇ ਲੋਕਾਂ ਨੂੰ ਨਸ਼ਾ ਪਰੋਸਿਆ ਜਾ ਰਿਹਾ। ਜਿੱਥੇ ਤੱਕ ਦੀ ਅੱਜ ਦੀ ਗੱਲ ਹੈ, ਇਹ ਅਨਾਜ ਮੰਡੀ ਖਰੜ ਦੇ ਗੇਟ ਤੇ, ਪਿਛਲੇ ਗੇਟ ਤੇ ਇੱਕ ਬ੍ਰਾਂਚ ਖੋਲ੍ਹੀ ਗਈ ਹੈ, ਜਿਹਦਾ ਕੋਈ ਲਾਇਸੈਂਸ ਨਹੀਂ, ਕੋਈ ਆਥੋਰਾਈਜ਼ ਨਹੀਂ ਹੈ। ਉਹਦੇ ਨਾਲ ਹੀ ਮੀਟ ਮੱਛੀ ਵਾਲੇ ਬੈਠੇ ਹੈ, ਸੰਘਣੀ ਆਬਾਦੀ ਹੈ, ਉੱਥੋਂ ਵਿਦਿਆਰਥੀ ਵੀ, ਪੜ੍ਹਨ ਵਾਲੇ ਬੱਚੇ ਵੀ ਲੰਘਦੇ ਆ ਤੇ ਬੀਬੀਆਂ ਵੀ ਲੰਘਦੀਆਂ, ਬਜ਼ੁਰਗ ਵੀ ਉੱਥੋਂ ਦੇ ਲੰਘਦੇ ਆ। ਕਈ ਵਾਰ ਕਿਸੇ ਨੇ ਗੁਰੂ ਗ੍ਰੰਥ ਸਾਹਿਬ ਆਪਣੇ ਘਰੇ ਲੈ ਕੇ ਜਾਣੇ ਆ, ਪਾਠ ਕਰਾਉਣਾ, ਤਾਂ ਗੁਰੂ ਗ੍ਰੰਥ ਸਾਹਿਬ ਦੇ ਲੰਘਾਉਣ ਦਾ ਵੀ ਰਸਤਾ ਉਹੀ ਹੈ, ਸਾਹਮਣੇ ਠੇਕਾ। ਪਰ ਜੇ ਤੁਸੀਂ ਉੱਥੇ ਸ਼ਾਮ ਨੂੰ ਜਾ ਕੇ ਦੇਖੋ, ਮੇਲਾ ਭਰਦਾ, ਉੱਥੇ ਆਪਣੇ ਲੋਕ ਵੀ ਤੇ ਪ੍ਰਵਾਸੀ ਵੀ ਸ਼ਰੇਆਮ ਸ਼ਰਾਬ ਪੀ ਕੇ ਲਲਕਾਰੇ ਮਾਰਦੇ ਆ ਤੇ ਉੱਥੇ ਜਗ੍ਹਾ ਜਗ੍ਹਾ ਗਿਰੇ ਹੋਏ ਹੁੰਦੇ ਨੇ ਤੇ ਸਰਕਾਰ ਦਾ ਉਸ ਪਾਸੇ ਕੋਈ ਧਿਆਨ ਨਹੀਂ ਹੈ। ਅੱਜ ਅਸੀਂ ਪ੍ਰੋਗਰੈਸਿਵ ਫਰੰਟ ਵੱਲੋਂ ਜਿਹੜੇ ਵੀ ਉੱਥੋਂ ਦੇ ਨਿਵਾਸੀ ਆਏ ਆ, ਉਹਨਾਂ ਦੀ ਹਰ ਪੱਖੋਂ ਮਦਦ ਕਰਨ ਦਾ ਐਲਾਨ ਵੀ ਕਰਦੇ ਆ ਔਰ ਜੇ ਸਰਕਾਰ ਨੇ ਨਾ ਕੋਈ ਗੱਲ ਸੁਣੀ ਤਾਂ ਅਸੀਂ ਅਗਲੇ ਦਿਨਾਂ ਦੇ ਵਿੱਚ ਉੱਥੇ ਇੱਕ ਵੱਡਾ ਵੀ ਧਰਨਾ ਦੇਵਾਂਗੇ, ਕਿਉਂਕਿ ਲੋਕ ਬਹੁਤ ਤੰਗ ਹੈ।
ਮਾਵੀ ਜੀ, ਤੁਸੀਂ ਇਕੱਲੇ ਖਰੜ ਦਾ ਮਸਲਾ ਚੁੱਕਿਆ, ਤੁਹਾਨੂੰ ਨਹੀਂ ਲੱਗਦਾ ਜਿਸ ਤਰ੍ਹਾਂ ਸੀਐਮ ਸਾਹਿਬ ਨੇ ਤਿੰਨ ਪਵਿੱਤਰ ਸ਼ਹਿਰ ਐਲਾਨੇ ਆ, ਉਸ ਤਰ੍ਹਾਂ ਪੂਰੇ ਪੰਜਾਬ 'ਚ ਇਹ ਚੀਜ਼ ਲਾਗੂ ਹੋਣੀ ਚਾਹੀਦੀ, ਜਿੱਥੇ ਪਬਲਿਕ ਪਲੇਸ ਆ ਉੱਥੇ ਠੇਕੇ, ਸ਼ਰਾਬ ਦੀ ਮੀਟਾਂ ਦੁਕਾਨਾਂ ਨਹੀਂ ਹੋਣੀ ਚਾਹੀਦੀ?
ਉਹ ਮੈਂ ਖਰੜ ਦੇ ਨਾਲ ਨਾਲ ਪਹਿਲਾਂ ਹੀ ਇਹ ਗੱਲ ਕਹੀ ਹੈ ਕਿ ਇਕੱਲੇ ਖਰੜ ਨਹੀਂ, ਪੂਰੇ ਪੰਜਾਬ ਦੇ ਵਿੱਚ ਇਹ ਲੀਡਰਾਂ ਦੇ ਠੇਕੇ ਨੇ, ਜਿਹੜੇ ਪਹੁੰਚ ਵਾਲੇ ਲੋਕ ਹੈ ਉਹਨਾਂ ਦੇ ਠੇਕੇ ਨੇ। ਉਹਨਾਂ ਜੋ ਜੇ ਸਰਕਾਰ 'ਚ ਬੈਠਾ ਲੀਡਰ ਇੱਕ ਠੇਕੇ ਖੋਲ੍ਹ ਰਿਹਾ, ਉਹਨਾਂ ਨੂੰ ਹਟਾਊਗਾ ਕੌਣ? ਜਿੱਥੋਂ ਤੱਕ ਤੁਸੀਂ ਪਵਿੱਤਰ ਸ਼ਹਿਰਾਂ ਦੀ ਗੱਲ ਕੀਤੀ ਹੈ, ਆਨੰਦਪੁਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਬਹਾਦਰ ਜੀ ਦਾ ਸ਼ਹੀਦੀ ਪੁਰਬ ਮਨਾ ਕੇ ਹਟੇ। ਕੀ ਆਨੰਦਪੁਰ ਸਾਹਿਬ ਦਾ ਕੋਈ ਇਹਨਾਂ ਨੇ ਦਾਇਰਾ ਫਿਕਸ ਕੀਤਾ ਕਿ ਵੀ ਇੰਨੇ ਕਿਲੋਮੀਟਰ ਦੇ ਵਿੱਚ ਕੋਈ ਠੇਕਾ ਜਾਂ ਕੋਈ ਮੀਟ ਦੀ ਦੁਕਾਨ ਜਾਂ ਪਾਨ ਬੀੜੀ ਦੀ ਦੁਕਾਨ ਕੋਈ ਨਹੀਂ ਖੋਲ੍ਹੀ ਜਾਊਗੀ? ਇਸੇ ਤਰ੍ਹਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਹੈਗੇ ਆ, ਸਾਬੋ ਤਲਵੰਡੀ ਸਾਡੇ ਤਖਤ ਨੇ, ਉਹ ਉੱਥੇ ਹੈਗੇ ਆ। ਕੋਈ ਸਰਕਾਰ ਦਾ ਇਸ ਪਾਸੇ ਧਿਆਨ ਨਹੀਂ ਹੈ। ਸਿਰਫ ਤੋਂ ਸਿਰਫ ਇਸ ਜਿਹੜੇ ਇਹ ਪ੍ਰੋਗਰਾਮ ਵੀ ਕਰਾਈ ਜਾਂਦੇ ਆ, ਇਹ ਇੱਕ ਸਰਕਾਰੀ ਤੌਰ ਤੇ ਪ੍ਰੋਗਰਾਮ ਹੈ, ਇਹਨਾਂ ਨੇ ਸਿਰਫ ਆਪਣੀ ਵਾਹ ਵਾਹ ਖੱਟਣੀ ਹੁੰਦੀ ਹੈ। ਮੈਂ ਅੱਜ ਹੁਣੇ ਹੀ ਆ ਏਅਰਪੋਰਟ ਰੋਡ ਤੇ ਆਇਆ ਆ, ਮੈਂ ਤੁਹਾਨੂੰ ਦਿਖਾਉਣਾ, ਉਲਟੇ ਬੋਰਡ ਲਟਕ ਰਹੇ ਆ। ਆ ਦੇਖੋ, ਉਲਟੇ ਬੋਰਡ ਲਾ- ਲਟਕ ਰਹੇ ਹੈ। ਅਹ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਸ਼ੀਸ਼ਾ ਉਹ ਥੱਲੇ ਹੈ, ਧੜ ਉੱਤੇ ਹੋਇਆ ਹੈ। ਇਸੇ ਤਰ੍ਹਾਂ ਅਹ ਸਾਡੇ ਸੀਐਮ ਸਾਹਿਬ ਦੀ ਫੋਟੋ ਹੈ ਨਾਲ, ਉਹਨਾਂ ਦਾ ਸਿਰ ਥੱਲੇ ਹੈ ਤੇ ਧੜ ਉਹਨਾਂ ਦੀ ਵੀ ਉੱਪਰ ਹੋਈ ਹੋਈ ਹੈ। ਲੇਕਿਨ ਇੱਕ ਹੋਰ ਬੇਅਦਬੀ ਹੋ ਰਹੀ ਹੈ। ਅਸੀਂ ਅਹ ਸਰਕਾਰ ਨੂੰ ਇਹ ਵੀ ਬੇਨਤੀ ਕਰਦੇ ਹਾਂ ਕਿ ਜੇ ਤੁਸੀਂ ਬੋਰਡ ਲਾਏ ਹੈ, ਬਾਵਾ ਖੱਟੀ ਹੈ, ਚਲੋ ਅਹ ਗੁਰੂਆਂ ਦੇ ਨਾਂ ਤੇ ਉਹਨਾਂ ਦਾ ਤੁਸੀਂ ਸ਼ਹੀਦੀ ਪੁਰਬ ਮਨਾਇਆ, ਇੱਕ ਪੂਰੇ ਵਰਲਡ ਦੇ ਵਿੱਚ ਗੱਲ ਵੀ ਗਈ ਹੈ, ਇਹ ਵਧੀਆ ਵੀ ਸੀ, ਲੇਕਿਨ ਹੁਣ ਇਹ ਜਿਹੜੀ ਰੋਜ਼ ਬੇਅਦਬੀ ਹੋ ਰਹੀ ਹੈ, ਇਹਨੂੰ ਕਿਸ ਤਰ੍ਹਾਂ ਰੋਕਣਾ ਹੈ? ਸਰਕਾਰ ਜਿੰਨੇ ਵੀ ਬੋਰਡ ਲਾਏ ਹੈ, ਉਹਨਾਂ ਸਾਰਿਆਂ ਨੂੰ ਜਿਵੇਂ ਲਾਏ ਹੈ ਉਵੇਂ ਇਕੱਠੇ ਕਰਕੇ ਕਿਤੇ ਪੂਜਨੀਕ ਜਗ੍ਹਾ ਦੇ ਉੱਤੇ ਇਹਨਾਂ ਨੂੰ ਅਹ, ਰੱਖਿਆ ਜਾਵੇ, ਨਾ ਕਿ ਇਹ ਲੋਕਾਂ ਦੇ ਪੈਰਾਂ ਵਿੱਚ ਅ, ਰੁਲਦੇ ਫਿਰਨ। ਕੱਲ ਕੋਈ ਹਵਾ ਆਉਂਦੀ ਹੈ, ਹਨੇਰੀ ਆਉਂਦੀ ਹੈ, ਇਹੀ ਜਿਹੜੇ ਗੁਰੂ ਸਾਹਿਬ ਦੇ ਬੋਰਡ ਲੱਗੇ ਆ, ਇਹਨਾਂ ਨੇ ਉ- ਉੱਥੋਂ ਉਖੜ ਕੇ ਉ- ਉੱਤਰ ਕੇ ਸੜਕਾਂ ਤੇ ਵੀ ਆਉਣਾ, ਉਹਦੇ ਉੱਤੋਂ ਦੀ ਗੱਡੀਆਂ ਵੀ ਲੰਘਣੀਆਂ, ਲੋਕਾਂ ਦੇ ਪੈਰਾਂ 'ਚ ਵੀ ਆਉਣਾ। ਤੇ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਹ ਇਹਨੂੰ ਅਹ, ਜਿਵੇਂ ਲਾਏ ਆ ਉਸੇ ਤਰ੍ਹਾਂ ਇਹਨਾਂ ਨੂੰ ਕਿਤੇ ਸਤਿਕਾਰਯੋਗ ਜਗ੍ਹਾ ਤੇ ਰੱਖਿਆ।
ਜ਼ਿਆਦਾ ਅਹ, ਵਿਰੋਧ ਹੋਇਆ ਉਹਦਾ, ਪਰ ਜਿਉਂ ਦਾ ਤਿਉਂ ਉਸੇ ਜਗ੍ਹਾ ਹੈ। ਜੇਕਰ ਤੁਹਾਡਾ ਵੀ ਕੋਈ ਸੁਣਵਾਈ ਨਹੀਂ ਹੁੰਦੀ ਤਾਂ ਫਿਰ ਅੱਗੇ ਕੀ ਸ- ਰਣਨੀਤੀ ਤਿਆਰ ਕੀਤੀ?
ਦੇਖੋ, ਰਾਇਤਬਾਰਾ ਅਹ, ਦੇ ਨੇੜੇ ਤੁਸੀਂ ਠੇਕੇ ਦੀ ਗੱਲ ਕੀਤੀ ਹੈ। ਸਰਕਾਰ ਨੇ ਇੱਕ ਵਾਅਦਾ ਕੀਤਾ ਹੈ ਕਿ ਅਸੀਂ ਪੰਜਾਬੀਆਂ ਨੂੰ ਵਧੀਆ ਐਜੂਕੇਸ਼ਨ ਦੇਵਾਂਗੇ, ਵਧੀਆ ਹੈਲਥ ਦੇਵਾਂਗੇ, ਲੇਕਿਨ ਇਹ ਸਾਰਾ ਕੁਝ ਉਲਟ ਜਾ ਰਿਹਾ ਹੈ। ਇਕੱਲੇ ਅਹ, ਉੱਥੇ ਦੀ ਗੱਲ ਨਹੀਂ ਹੈ, ਇੱਕ ਨਿੱਜਰ ਰੋਡ ਤੇ ਵੀ ਠੇਕਾ ਹੈ। ਨਿੱਜਰ ਰੋਡ ਦੇ ਆਲੇ ਦੁਆਲੇ ਸਾਰੇ ਉੱਥੇ ਸਕੂਲ ਵੀ ਹੈ, ਉੱਥੇ ਗੁਰੂ ਘਰ ਵੀ ਹੈ ਔਰ ਠੇਕੇ ਦੇ ਸਾਹਮਣੇ ਬਿਲਕੁਲ ਸ਼ਮਸ਼ਾਨ ਘਾਟ ਵੀ ਹੈ।
ਅੱਛਾ, ਤਾਂ
ਉੱਥੇ ਵੀ ਠੇਕਾ ਖੁੱਲਿਆ ਹੋਇਆ ਸੀ। ਮੇਰਾ ਖਿਆਲ ਅੱਜ ਤੋਂ ਤਿੰਨ ਮਹੀਨੇ ਪਹਿਲਾਂ ਉਸ ਠੇਕੇ ਦੇ ਸੰਬੰਧ ਵੀ ਅਹ, ਵਿੱਚ ਵੀ ਅਸੀਂ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦੇ ਕੇ ਗਏ ਸੀ, ਲੇਕਿਨ ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ। ਇਹ ਨਿੰਦਣਯੋਗ ਗੱਲ।
ਧਾਲੀਵਾਲ ਸਾਹਿਬ, ਇਹ ਜਿਹੜਾ ਠੇਕਾ ਖੋਲਿਆ, ਇਹਨੂੰ ਲੀਗਲੀ ਕਿੱਦਾਂ ਦੇਖਦੇ ਹੋ? ਕੀ ਇਹ ਅਪਰੂਵ ਹੋ ਸਕਦਾ, ਮਨਜ਼ੂਰ ਜਾਂ ਨਹੀਂ?
ਜੇ ਆਪਾਂ ਲੀਗਲੀ ਗੱਲ ਕਰੀਏ ਤਾਂ ਦੇਸ਼ ਦੇ ਸੰਵਿਧਾਨ 'ਚ ਲਿਖਿਆ ਵੀ ਸਾਰੀਆਂ ਸਰਕਾਰਾਂ ਜਿਹੜੀਆਂ ਸਟੇਟ ਗੌਰਮੈਂਟਸ ਨੇ, ਉਹਨਾਂ ਨੇ ਹੌਲੀ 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 ਜਿਹੜੀ ਸ਼ਰਾਬ ਦੀ ਖਪਤ ਹੈ ਉਹ ਘਟਾਉਣੀ ਹੈ। ਅ, ਕਈ ਸਟੇਟਾਂ ਨੇ ਤਾਂ ਹੁਣ ਗੁਜਰਾਤ ਹੋ ਗਈ, ਬਿਹਾਰ ਹੋ ਗਏ, ਉੱਥੇ ਮਤਲਬ ਸ਼ਰਾਬ ਬੰਦ ਹੀ ਕਰਤੀ। ਸਾਡੇ ਤਾਂ ਬਿਲਕੁਲ ਗੁਰੂਆਂ ਦਾ ਨਾਮ ਵੀ ਲੈਂਦੇ ਤੇ ਉਲਟ ਵੀ ਚੱਲਦੇ ਨੇ ਸੰਵਿਧਾਨ ਤੋਂ ਵੀ। ਹੁਣ ਜੇ ਇਹ ਕਹਿੰਦੇ ਨਸ਼ੇ ਬੰਦ ਕਰਨੇ, ਸ਼ਰਾਬ ਕਿਆ ਨਸ਼ਾ ਨਹੀਂ ਹੈ? ਸ਼ਰਾਬ ਦੀ ਖਪਤ ਸ- ਸਰਕਾਰ ਰੋਜ਼ ਬਿਆਨ ਦਿੰਦੀ ਹੈ। ਸ- ਬਹੁਤ ਮਤਲਬ ਸਾਡੇ ਵਿੱਤ ਮੰਤਰੀ ਬੜੇ ਖੁਸ਼ੀ ਨਾਲ ਬਿਆਨ ਦਿੰਦੇ ਆ ਅਖਬਾਰਾਂ ਨੂੰ, ਇੰਨੇ ਸੌ ਕਰੋੜ ਰੁਪਏ ਦੀ ਆਮਦਨ ਵੱਧ ਗਈ ਐਕਸਾਈਜ਼ ਤੋਂ। ਮਤਲਬ ਇਹਨਾਂ ਨੂੰ ਕੁਝ ਪੰਜਾਬ ਬਾਰੇ ਇਹਨਾਂ ਦੀ ਸੋਚ ਨਹੀਂ ਹੈ ਜਾਂ ਇਹਨਾਂ ਨੂੰ ਕੁਝ ਸਮਝ ਨਹੀਂ ਆਉਂਦੀ ਵੀ ਅਸੀਂ ਕੀ ਬੋਲ ਰਹੇ ਹਾਂ। ਜਦੋਂ ਤੁਸੀਂ ਅ, ਸ਼ਰਾਬ ਦੀ ਆਮਦਨ ਵਧਾਓਗੇ ਤਾਂ ਸ਼ਰਾਬ ਦੀ ਖਪਤ ਤਾਂ ਵਧੇਗੀ। ਇਹ ਸੰਵਿਧਾਨ ਤੋਂ ਵੀ ਉਲਟਾ ਹੈ। ਸੰਵਿਧਾਨ ਦੇ ਵਿੱਚ ਲਿਖਿਆ ਹੈ, ਸਰਕਾਰ ਸੰਵਿਧਾਨ ਤੋਂ ਵੀ ਉਲਟ ਚੱਲਦੀ ਹੈ ਤੇ ਕਾਨੂੰਨ ਤੋਂ ਵੀ ਉਲਟ ਚੱਲਦੀ ਹੈ। ਜੇ ਹੁਣ ਨਹੀਂ ਇਹ ਠੇਕੇ ਬੰਦ ਕਰਨਗੇ, ਜਿੱਦਾਂ ਦੱਸਿਆ ਮਾਵੀ ਸਾਹਿਬ ਨੇ, ਹਰ ਜਗ੍ਹਾ ਅਸੀਂ ਥੋੜੇ ਦਿਨ ਦੇਖਾਂਗੇ ਇਹਨਾਂ ਨੂੰ, ਪਹਿਲਾਂ ਅ, ਧਰਨੇ ਵਗੈਰਾ ਦੇਵਾਂਗੇ, ਨਹੀਂ ਤਾਂ ਅਸੀਂ ਹਾਈ ਕੋਰਟ 'ਚ ਜਾਵਾਂਗੇ। ਹੁਣ ਦੇਖੋ, ਦੁਖਾਂਤ ਤਾਂ ਇਹ ਹੈ ਵੀ ਜਿਹੜੀ ਪੰਜਾਬ ਦੀ ਲੀਡਰਸ਼ਿਪ ਹੈ ਸਾਰੀ ਪਾਰਟੀਆਂ ਦੀ, ਇਹ ਪੰਜਾਬ ਨੂੰ ਬਰਬਾਦ ਕਰਨ ਤੇ ਹੋਈ ਹੋਈ ਹੈ ਸਾਰੀਆਂ ਪਾਰਟੀਆਂ। ਕੋਈ ਵਿਰੋਧੀ ਪਾਰਟੀ ਵੀ ਨਹੀਂ ਬੋਲਦੀ। ਵਿਰੋਧੀ ਪਾਰਟੀ ਕਿਉਂ ਨਹੀਂ ਬੋਲਦੀ ਵੀ ਤੁਸੀਂ ਸ਼ਰਾਬ ਦੀ ਖਪਤ ਘੱਟ ਕਰੋ ਪੰਜਾਬ 'ਚ?
ਇਹ ਕਿਉਂ ਨਹੀਂ ਬੋਲਦੇ? ਜਦੋਂ ਸੰਵਿਧਾਨ 'ਚ ਲਿਖਿਆ ਹੈ ਤੇ ਗੁਰੂਆਂ ਦਾ ਵੀ ਸਿਧਾਂਤ ਇਹੀ ਹੈ, ਸਟੇਟ ਵੀ ਇਹੀ ਮੰਗ ਕਰਦੀ ਹੈ, ਲੋਕ ਵੀ ਇਹੀ ਮੰਗ ਕਰਦੇ ਆ ਵੀ ਨਸ਼ੇ ਦੇ ਜਿਹੜੇ ਘਟਣੇ ਚਾਹੀਦੇ, ਸ਼ਰਾਬ ਨੂੰ ਇਹ ਨਸ਼ੇ ਹੀ ਨਹੀਂ ਮੰਨਦੇ। ਮਤਲਬ ਇਹ ਸਾਰਾ ਉਹੀ ਮਾਫੀਆ ਹੈ ਅ, ਅਫਸਰਸ਼ਾਹੀ ਦਾ, ਪੋਲੀਟੀਕਲ ਲੀਡਰਸ਼ਿਪ ਦਾ, ਜੋ ਪੰਜਾਬ ਨੂੰ ਲੁੱਟ ਰਿਹਾ ਹੈ, ਜੋ ਸਾਡੇ ਫਰੰਟ ਦੀ ਹਮੇਸ਼ਾ ਮੰਗ ਰਹੀ ਹੈ। ਜਦੋਂ ਤੱਕ ਸਿਸਟਮ ਖਤਮ ਤੁਸੀਂ ਨਹੀਂ ਠੀਕ ਕਰਦੇ, ਸਿਸਟਮ ਨੂੰ ਨਹੀਂ ਸੁਧਾਰਦੇ, ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ, ਜਦ ਤੱਕ ਪੰਜਾਬ ਦਾ ਸੁਧਾਰ ਨਹੀਂ ਹੋ ਸਕਦਾ। ਹੁਣ ਪੰਜਾਬ ਦੇ ਲੋਕਾਂ ਨੂੰ ਉੱਠਣਾ ਪਏਗਾ। ਫਰੰਟ ਇਸ ਦੇ ਖਿਲਾਫ ਜਿਹੜੀ ਹੋਰ ਡਟ ਕੇ ਜਿਹੜੀ ਆਵਾਜ਼ ਬੁਲੰਦ ਕਰੇਗਾ। ਤੇ ਅਸੀਂ ਵਿਰੋਧੀ ਪਾਰਟੀਆਂ ਨੂੰ ਵੀ ਕਹਿੰਦੇ ਹਾਂ, ਤੁਸੀਂ ਕਿਉਂ ਨਹੀਂ ਬੋਲਦੇ? ਤੁਸੀਂ ਕਿਉਂ ਨਹੀਂ ਕਹਿੰਦੇ ਪੰਜਾਬ ਸ਼ਾ- ਅਹ ਸ਼ਰਾਬ ਦੀ ਖਪਤ ਘੱਟ ਹੋਣ ਜਾਂਦੀ ਹੈ? ਕਿਉਂਕਿ ਉਹ ਹੁਣ ਤਿਆਰ ਬੈਠੇ ਨੇ ਵੀ ਸਤਾਈ 'ਚ ਸਾਡੀ ਇਹ ਸਰਕਾਰ ਆ ਜਾਣੀ ਹੈ। ਜਿੱਦਾਂ ਇਹ ਲੁੱਟ ਰਹੇ ਹਾਂ, ਅਸੀਂ ਪਹਿਲਾਂ ਲੁੱਟ ਰਹੇ ਹਾਂ, ਉਸ ਤਰ੍ਹਾਂ ਹੀ ਹੈ। ਪੰਜਾਬ ਦਾ ਦੁਖਾਂਤ ਹੈ, ਪੰਜਾਬ ਲੀਡਰਲੈਸ ਹੋ ਗਿਆ। ਪੰਜਾਬ ਵਧੀਆ ਅਫਸਰਸ਼ਾਹੀ ਤੋਂ ਜਿਹੜੀ ਹੈਗੀ ਆ ਵਧੀਆ ਅਫਸਰਸ਼ਾਹੀ ਇਮਾਨਦਾਰ, ਉਹਨਾਂ ਨੂੰ ਇਹ ਖੁੱਡੇ ਲਾ ਕੇ ਅਹ ਲਾਈਨ ਲਾ ਕੇ ਰੱਖਦੇ ਨੇ, ਲੀਡਰਾਂ ਨੂੰ ਖੁੱਡੇ ਲਾਈਨ ਲਾ ਕੇ ਰੱਖਦੇ ਨੇ, ਇਮਾਨਦਾਰਾਂ ਨੂੰ। ਇਹ ਇੱਕ ਮਾਫੀਆ ਪੰਜਾਬ 'ਚ ਸਾਰੇ ਪੋਲੀਟੀਕਲ ਪਾਰਟੀਆਂ ਦਾ ਹੋ ਗਿਆ। ਤੇ ਅਸੀਂ ਤਾਂ ਗੁਰੂ ਸਾਹਿਬ ਅੱਗੇ ਇਹੀ ਅਰਦਾਸ ਕਰਦੇ ਹਾਂ, ਪੰਜਾਬ ਦੇ ਲੋਕਾਂ ਨੂੰ ਤਾਕਤ ਦੇਵੇ ਤਾਂ ਕਿ ਇਸ ਦੇ ਖਿਲਾਫ ਲੜ ਕੇ ਅਸੀਂ ਪੰਜਾਬ ਨੂੰ ਦੁਬਾਰਾ ਖੁਸ਼ਹਾਲ ਬਣਾਈਏ।
ਅੱਛਾ, ਹੁਣ ਅੰਦਰ ਕੀ ਗੱਲ ਹੋਈ ਹੈ? ਏਡੀਸੀ ਸਾਹਿਬਾਂ ਨੇ ਕੀ ਕਿਹਾ ਤੁਹਾਨੂੰ?
ਏਡੀਸੀ ਸਾਹਿਬ ਨੇ ਤਾਂ ਇਹੀ ਕਿਹਾ ਵੀ ਅਸੀਂ ਇਹ ਜਿਹੜੀ ਐਪਲੀਕੇਸ਼ਨ ਹੈ ਐਕਸਾਈਜ਼ ਡਿਪਾਰਟਮੈਂਟ ਨੂੰ ਭੇਜਾਂਗੇ, ਉਹ ਐਕਸ਼ਨ ਲੈਣਗੇ। ਇਹ ਤਾਂ ਮਤਲਬ ਇੱਕ ਕਾਰਵਾਈ, ਕਾਗਜ਼ੀ ਕਾਰਵਾਈ ਚੱਲਦੀ ਰਹਿੰਦੀ ਹੈ। ਇਹ ਏਡੀਸੀ ਸਾਹਿਬ ਕੀ ਕਰਨਗੇ? ਐਕਸਾਈਜ਼ ਡਿਪਾਰਟਮੈਂਟ ਕੀ ਕਰੇਗਾ ਜਦੋਂ ਲੀਡਰਾਂ ਦੇ ਠੇਕੇ ਨੇ, ਵੱਡੇ ਵੱਡੇ ਲੀਡਰਾਂ ਦੇ, ਵੱਡੇ ਵੱਡੇ ਜਿਹੜੇ ਪਾਵਰ 'ਚ ਬੈਠੇ ਨੇ, ਉਹ ਠੇਕੇ ਨੇ ਕੌਣ ਹਟਾਏਗਾ? ਇਹਨੂੰ ਤਾਂ ਲੋਕ ਹੀ ਉੱਠਣਗੇ, ਅਫਸਰਾਂ ਦਾ ਇਹਦੇ 'ਚ ਕੋਈ ਕਸੂਰ ਨਹੀਂ। ਜੇ ਅਫਸਰ ਕੋਈ ਐਕਸ਼ਨ ਕਰਨਾ ਚਾਹੁੰਦਾ ਵੀ ਕਾਨੂੰਨ ਦੇ ਮੁਤਾਬਕ ਲੋਕ ਦੇ ਲੋਕ ਹਿੱਤਾਂ 'ਚ, ਤਾਂ ਇਹ ਜਿਹੜੇ ਲੀਡਰ ਬੈਠੇ ਨੇ ਉੱਪਰ, ਕਰਪਟ ਲੀਡਰ ਜਿਹੜੇ ਪੈਸੇ ਬਣਾਉਂਦੇ ਨੇ ਨਸ਼ਿਆਂ 'ਚੋਂ, ਸ਼ਰਾਬ 'ਚੋਂ, ਇਹ ਇਹਨੂੰ ਅੱਗੇ ਫੈਲਣ ਨੂੰ ਨਹੀਂ ਤੁਰਨ ਦਿੰਦੇ। ਇੱਥੇ ਕੁਝ ਨਹੀਂ ਬਣਨਾ, ਸਾਨੂੰ ਕੋਈ ਉਮੀਦ ਨਹੀਂ, ਪਰ ਅਸੀਂ ਲੜਾਂਗੇ, ਲੜ ਕੇ ਇਹਨੂੰ ਠੀਕ ਕਰਾਂਗੇ।
ਧੰਨਵਾਦ ਜੀ।